ਫਗਵਾੜਾ ਸ਼ਹਿਰ ਲਈ ਵਿਕਾਸ ਦਾ ਮਸੀਹਾ ਅਖਵਾਉਣ ਵਾਲੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੇ ਜਨਮ ਦਿਨ ਮੌਕੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਸ਼੍ਰੀ ਗੀਤਾ ਭਵਨ ਮੰਦਰ, ਮਾਡਲ ਟਾਊਨ ਫਗਵਾੜਾ ਵਿਖੇ ਲਗਾਏ ਗਏ ਇਸ ਖੂਨਦਾਨ ਕੈਂਪ ਦੌਰਾਨ ਜਿੱਥੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਉਚੇਚੇ ਤੌਰ ਤੇ ਹਾਜ਼ਰ ਹੋਏ, ਉੱਥੇ ਹੀ ਸੋਮ ਪ੍ਰਕਾਸ਼ ਕੈਂਥ ਦਾ ਕੈਂਪ ਵਿਖੇ ਪਹੁੰਚਣ ਤੇ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਵੈ ਇੱਛਾ ਨਾਲ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੇ ਆਪਣਾ ਖੂਨਦਾਨ ਕਰਦਿਆਂ ਇਸ ਨੇਕ ਕਾਰਜ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਅਵਤਾਰ ਸਿੰਘ ਮੰਡ ਅਤੇ ਹੋਰਨਾਂ ਭਾਜਪਾ ਵਰਕਰਾਂ ਨੇ ਜਿੱਥੇ ਸੋਮ ਪ੍ਰਕਾਸ਼ ਕੈਂਥ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਸਮੇਂ-ਸਮੇਂ ਸਿਰ ਆਪਣਾ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਜ਼ਰੂਰਤਮੰਦ ਇਨਸਾਨ ਦੀ ਜਾਨ ਨੂੰ ਬਚਾਇਆ ਜਾ ਸਕੇ। ਇਸ ਕੈਂਪ ਦੌਰਾਨ ਖੂਨਦਾਨ ਕਰਨ ਵਾਲੇ ਸਾਰੇ ਹੀ ਖੂਨਦਾਨੀਆਂ ਲਈ ਵਧੀਆ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਤਾਂ ਜੋ ਉਹਨਾਂ ਦੀ ਖੂਨ ਦੀ ਕਮੀ ਨੂੰ ਜਲਦ ਹੀ ਪੂਰਾ ਕੀਤਾ ਜਾ ਸਕੇ। ਇਸ ਦੌਰਾਨ ਸੰਜੂ ਚਹਿਲ, ਸੰਜੇ ਗਰੋਵਰ, ਪਰਮਜੀਤ ਸਿੰਘ ਖੁਰਾਨਾ, ਅਸ਼ੋਕ ਕੁਲਥਮ, ਸਰਦਾਰ ਹਰਮਿੰਦਰ ਸਿੰਘ ਬਸਰਾ, ਪਰਮਜੀਤ ਸਿੰਘ ਚਾਚੋਕੀ, ਬੀਰਾ ਰਾਮ ਬਲਜੋਤ, ਕਿਸ਼ਨ ਬਜਾਜ, ਹਰਦੀਪ ਸਿੰਘ ਤੱਗੜ, ਸੁਖਵਿੰਦਰ ਸਿੰਘ, ਡਾਕਟਰ ਵਿਜੇ ਕੁਮਾਰ, ਰਵਿੰਦਰ ਸਿੰਘ ਰਾਏ, ਵਿਪਨ ਬੇਦੀ, ਜੋਗਿੰਦਰਪਾਲ ਸ਼ਰਮਾ, ਕਿਸ਼ਨ ਬਜਾਜ, ਜਸਵਿੰਦਰ ਕੌਰ, ਚੰਦਰ ਰੇਖਾ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਪਹੁੰਚ ਕੇ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਜਨਮ ਦਿਨ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ ਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕੀਤੀ। ਅੰਤ ਵਿੱਚ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸਾਰੇ ਹੀ ਪਤਵੰਤਿਆਂ ਤੇ ਖੂਨਦਾਨੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ, ਜਿਹੜੇ ਸਾਡੇ ਕੇਂਦਰੀ ਮੰਤਰੀ ਹੈ ਸੋਮ ਪ੍ਰਕਾਸ਼ ਜੀ, ਉਹਨਾਂ ਦੇ ਜਨਮ ਦਿਨ ਦਿਵਸ ਦੇ ਉੱਪਰ ਅੱਜ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਗਿਆ। ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਔਰ ਫਗਵਾੜੇ ਦੀਆਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਜਿਹੜੇ ਟਰਸਟ ਹੈਗੇ ਆ, ਵੱਖ-ਵੱਖ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆ, ਉਹਨਾਂ ਵੱਲੋਂ ਅੱਜ ਖੂਨ ਦਾ ਜਿਹੜਾ ਦਾਨ ਦਾ ਉਪਰਾਲਾ ਕੀਤਾ ਗਿਆ। ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀਰ ਆਏ ਆ ਇੱਥੇ ਔਰ ਸਰਬ ਨੌਜਵਾਨ ਸਭਾ ਜਿਹੜੀ ਆ, ਉਹ ਵੀ ਵਿਸ਼ੇਸ਼ ਤੌਰ ਤੇ ਆਪਣੇ ਪੂਰੇ ਗਰੁੱਪ ਦੇ ਨਾਲ ਇੱਥੇ ਆਈ ਆ। ਅਸੀਂ ਜਿੰਨੇ ਵੀ ਲੋਕ ਇੱਥੇ ਆਏ ਆ ਖੂਨ ਦੇਣ ਵਾਸਤੇ, ਉਹਨਾਂ ਸਭ ਦਾ ਧੰਨਵਾਦ ਕਰਦੇ ਆ ਔਰ ਆਪਣੇ ਵੱਲੋਂ ਕਾਮਨਾ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੀਮਾਨ ਸੋਮ ਪ੍ਰਕਾਸ਼ ਜੀ ਸਿਹਤਯਾਬ ਹੋ ਕੇ ਸਮਾਜ ਦੀ ਸੇਵਾ ਔਰ ਸੂਬੇ ਦੀ ਸੇਵਾ ਔਰ ਪੂਰੇ ਦੇਸ਼ ਦੀ ਸੇਵਾ ਇਸ ਤਰ੍ਹਾਂ ਕਰਦੇ ਰਹਿਣ।
ਹਰ ਸਾਲ ਦੀ ਤਰ੍ਹਾਂ 3 ਅਪ੍ਰੈਲ ਨੂੰ ਸਾਡੇ ਮਾਨਨੀਏ ਮੰਤਰੀ ਸੋਮ ਪ੍ਰਕਾਸ਼ ਜੀ ਕੈਂਥ ਜੀ ਵੱਲੋਂ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹੈ, ਉਹ ਅੱਜ ਫਿਰ ਉਹਨਾਂ ਦੀ ਜਨਮ ਦਿਨ ਦੀ ਯਾਦ ਦੇ ਵਿੱਚ ਅੱਜ ਗੀਤਾ ਭਵਨ ਫਗਵਾੜਾ ਵਿਖੇ ਲਗਾਇਆ ਗਿਆ, ਜਿਸ ਵਿੱਚ ਅੱਜ ਵੱਧ ਚੜ੍ਹ ਕੇ ਯੂਥ ਨੇ ਅੱਜ ਉਹ ਬਲੱਡ ਦਿੱਤਾ ਔਰ ਬੜਾ ਹੀ ਉਤਸ਼ਾਹ ਦੇਖਿਆ ਗਿਆ ਉਹਨਾਂ ਦੇ ਵਿੱਚ। ਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਕੈਂਥ, ਉਹਨਾਂ ਦਾ ਬੜਾ ਸਹਿਯੋਗ ਹੈ ਇਸ ਕੈਂਪ ਦੇ ਵਿੱਚ ਔਰ ਉਹਨਾਂ ਨੇ ਉਹਨਾਂ ਦੇ ਤਰਫੋਂ ਸਾਰੇ ਹੀ ਡੋਨਰਾਂ ਨੂੰ ਬੜੀ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਮਾਣ ਸਤਿਕਾਰ ਵੀ ਕੀਤਾ ਗਿਆ ਇੱਥੇ, ਤੇ ਆਏ ਗਏ ਨੂੰ ਹਰੇਕ ਬੰਦੇ ਨੂੰ ਬੜੇ ਮਾਣ ਸਤਿਕਾਰ ਨਾਲ ਜਿੱਥੇ ਖੂਨ ਦਿੱਤਾ ਗਿਆ, ਉੱਥੇ ਉਹਨਾਂ ਦੇ ਆਉਣ ਲਈ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਗਿਆ। ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਖੂਨਦਾਨ ਦੀ ਲਹਿਰ ਨੂੰ ਇੱਦਾਂ ਹੀ ਸਾਂਭੇ ਹੋਏ ਆ ਔਰ ਫਗਵਾੜੇ ਦੇ ਵਿੱਚ ਜਿਹੜਾ ਯੂਥ ਨੂੰ ਇੱਕ ਸੁਨੇਹਾ ਦਿੰਦੇ ਆ ਕਿ ਨਸ਼ੇ ਤਿਆਗੋ ਔਰ ਇਸ ਖੂਨਦਾਨ ਦੀ ਲਹਿਰ ਨਾਲ ਜੁੜੋ।
ਅੱਜ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਜਨਮ ਦਿਹਾੜੇ ਤੇ ਬਲੱਡ ਬੈਂਕ ਗੀਤਾ ਭਵਨ ਵਿੱਚ ਲੱਗਾ ਹੋਇਆ, ਜਿਹਦੇ ਵਿੱਚ ਬਹੁਤ ਹੁੰਮ ਹੁਮਾ ਕੇ ਲੋਕਾਂ ਨੇ ਖੂਨਦਾਨ ਦਿੱਤਾ। ਔਰ ਅੱਜ ਦੇ ਦਿਨ ਦੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਐਮਪੀ ਸਾਹਿਬ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਅਸੀਂ ਇਹ ਵੀ ਕਹਿੰਦੇ ਹਾਂ ਸ਼ਹਿਰ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਔਰ ਇਸ ਦਾਨ ਦੇ ਵਿੱਚ ਆਪਣਾ ਹਿੱਸਾ ਪਾਓ। ਇਸ ਦਾਨ ਦੇ ਨਾਲ ਸਾਡੇ ਸਮਾਜ ਦੀ ਸੇਵਾ ਵੀ ਹੋ ਰਹੀ ਹੈ ਔਰ ਸਮਾਜ ਨੂੰ ਰਾਹ ਵੀ ਮਿਲ ਰਿਹਾ ਹੈ ਕਿ ਜਿਹਦੇ ਵਿੱਚ ਕਿ ਅਸੀਂ ਨਸ਼ੇ ਤੋਂ ਦੂਰ ਹੁੰਦੇ ਹਾਂ ਔਰ ਨਸ਼ੇ ਤੋਂ ਦੂਰ ਹੋਣ ਦੇ ਕਾਰਨ ਹੀ ਅਸੀਂ ਆਪਣੇ ਖੂਨ ਬਲੱਡ ਦੇ ਸਕਦੇ ਹਾਂ। ਔਰ ਹਰ ਇੱਕ ਨੂੰ ਮੈਂ ਆਵਾਹਨ ਕਰਦੀ ਹਾਂ ਕਿ ਬਲੱਡ ਕੈਂਪ ਦੇ ਵਿੱਚ ਆਪਣਾ ਜਿਹਦੀ ਵੀ ਜਿੰਨੀ ਕੁ ਸਮਰੱਥ ਹੈ, ਉਹ ਖੂਨਦਾਨ ਕਰਕੇ ਜਾਓ। ਧੰਨਵਾਦ ਜੀ।
ਦੀ ਸ਼ਾਨ ਜਾਨ ਵਿਕਾਸ ਦੇ ਦੇਵਤਾ ਸ਼੍ਰੀ ਸੋਮ ਪ੍ਰਕਾਸ਼ ਜੀ ਕੈਥ ਜੀ ਦਾ ਅੱਜ ਜਨਮ ਦਿਨ। ਜਿੱਦਾਂ ਹਰ ਸਾਲ ਦੀ ਤਰ੍ਹਾਂ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਉਹਨਾਂ ਦੇ ਜਨਮ ਦਿਨ ਦੇ ਉੱਤੇ ਖੂਨਦਾਨ ਕੈਂਪ ਲਗਾਉਂਦੇ ਆ, ਇਸੇ ਤਰ੍ਹਾਂ ਅੱਜ ਵੀ ਸਾਰੇ ਏਰੀਏ ਤੋਂ, ਪੂਰੇ ਫਗਵਾੜੇ ਤੋਂ, ਆਸੇ-ਪਾਸੇ ਤੋਂ ਸਾਰੇ ਲੋਕੀ ਆਏ ਆ ਖੂਨਦਾਨ ਕਰਨ ਦੇ ਲਈ। ਸਾਰਿਆਂ ਨੇ ਹੁੰਮ ਹੁਮਾ ਕੇ ਸੋਮ ਪ੍ਰਕਾਸ਼ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ ਦਿੱਤੀਆਂ।